ਇਹ ਮੰਗਾਂ ਸਾਰੀਆਂ ਲੈ ਕੇ ਜਾਣਗੇ, ਪੰਜਾਬ ਉੱਠਦਾ ਨਹੀਂ ਹੈਗਾ ਜੋਗਰ ਮਰੇ ਮਾਰੇ ਬਿਨਾ ਕੋਈ ਉਹ ਨਹੀਂ ਹੁੰਦਾ ਹੈਗਾ।
ਪਰ ਮੋਦੀ ਦਾ ਕਹਿਣਾ ਮੈਂ ਕਿਸਾਨਾਂ ਦੇ ਨਾਲ ਆ, ਪਰ
ਨਾਲ ਨਹੀਂ ਹੈਗਾ, ਜੇ ਨਾਲ ਹੁੰਦਾ ਹੁਣ ਕਰ ਦਿੰਦਾ ਫੈਸਲਾ।
ਇੰਨੀ ਠੰਡ 'ਚ ਧੁੰਦ 'ਚ ਪਰੇਸ਼ਾਨ ਹੁੰਦੇ ਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਪਰ ਕੋਈ ਮੋਦੀ ਨੂੰ ਚਾਹੀਦਾ ਕਿਸੇ ਦੀ ਗੱਲਬਾਤ ਸੁਣਨ ਚਾਹੀਦੀ, ਜ਼ਿਮੀਂਦਾਰਾਂ ਦੀ ਗੱਲ ਸੁਣਨੀ ਚਾਹੀਦੀ ਉਹਨੂੰ।
ਤੇ ਪਹਿਲਾਂ ਨੂੰ ਐਂ ਤੀ ਵੀ ਪਤਾ ਨਹੀਂ ਇਹ ਇਕੱਲੇ ਹੀ ਨੇ, ਦੋ ਪਾਰਟੀਆਂ ਨੇ, ਬਾਕੀ ਹੁਣ ਅੱਜ ਪਤਾ ਲੱਗ ਜੂਗਾ ਵੀ ਪਾਰਟੀਆਂ ਤਾਂ ਸਾਰੀ ਨੇ।
ਸੋ ਇਸ ਵਕਤ ਅਸੀਂ ਖਨੌਰੀ ਬਾਰਡਰ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰ ਰਹੇ ਹਾਂ ਕਿ ਹਰ ਇੱਕ ਕਿਸਾਨ ਜਿਹੜਾ ਕਿ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਿਹਾ। ਤਾਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ, ਹਰ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਲੋਕਾਂ ਦਾ ਹੜ੍ਹ ਜਿਹੜਾ ਕਿ ਅੱਜ ਇੱਥੇ ਪਹੁੰਚ ਰਿਹਾ ਆ। ਲੋਕ ਹੁਮ ਹੁਮਾ ਕੇ ਇੱਥੇ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਦੇ ਉੱਤੇ ਅੱਜ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ। ਤਾਂ ਕਿਸਾਨ ਬੈਠੇ। ਬਾਪੂ ਜੀ, ਕਿੱਥੋਂ ਆਏ ਹੋ?
ਬਗਰੇਵਾਲ ਤੋਂ ਆਇਆ ਜੀ।
ਬਾਪੂ ਜੀ, ਅੱਜ ਕਾਲ ਦਿੱਤੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ, ਮਰਨ ਵਰਤੇ ਬੈਠੇ ਨੇ, ਚਾਲੀ ਦਿਨ ਹੋ ਚੁੱਕੇ ਨੇ, ਕੀ ਲੱਗਦਾ ਅੱਜ ਕਾਲ ਦਿੱਤੀ ਗਈ ਆ, ਕੀ ਅਸਰ ਪਵੇਗਾ ਵੇ ਕੇਂਦਰ ਦੇ ਉੱਤੇ ਇਸ ਵਾਰ?
ਜ਼ਰੂਰ ਬੈਠੇ। ਪੂਰਾ ਪਊਗਾ ਜੀ, ਐਨ ਪੂਰਾ ਪਊ ਅਸਰ, ਪੂਰਾ ਪਊਗਾ। ਬਹੁਤ ਜ਼ਿਆਦਾ ਪਿੰਡ ਆ ਕੇ ਉੱਠ ਕੇ ਸਾਰੇ ਉਰੀ ਐ ਹੋ ਗਏ ਵੀ ਸਾਰਾ ਪੰਜਾਬ ਉਰੀ ਆ ਗਿਆ। ਇੰਨਾ ਇਕੱਠ ਕਿਤੇ ਨਹੀਂ ਹੋਣਾ ਜਿੰਨਾ ਐਤਕੀ ਇੱਥੇ ਹੋ ਗਿਆ। ਵੱਧ ਤੋਂ ਵੱਧ ਇਕੱਠ ਹੋ ਰਿਹਾ ਔਰ ਉਹਨੂੰ ਵੀ ਚਾਹੀਦਾ, ਕੇਂਦਰ ਨੂੰ ਵੀ ਇਹ ਹੱਲ ਕਰਨਾ ਚਾਹੀਦਾ।
ਬਾਪੂ, ਕਿਵੇਂ ਦੇਖਦੇ ਹੋ, ਪਹਿਲਾਂ ਇੱਕ ਦਿੱਲੀ ਵਾਲਾ ਮਾਹੌਲ ਸੀਗਾ ਤਾਂ ਹੁਣ ਪੰਜਾਬ ਦੇ ਵਿੱਚ ਫੇਰ ਉਹੀ ਦਿੱਲੀ ਵਾਲਾ ਮਾਹੌਲ ਬਣ ਰਿਹਾ, ਕਿਵੇਂ ਦਾ ਲੱਗ ਰਿਹਾ ਫਿਰ?
ਉਹੀ ਹੈ ਜੀ, ਉਦੋਂ ਵੀ ਵੱਧ ਹੋਊਗਾ ਹੁਣ। ਇਹ ਮੰਗਾਂ ਸਾਰੀਆਂ ਲੈ ਕੇ ਜਾਣਗੇ, ਪੰਜਾਬ ਉੱਠਦਾ ਨਹੀਂ ਹੈਗਾ ਜੋਗਰ ਮਰੇ ਮਾਰੇ ਬਿਨਾ ਕੋਈ ਉਹ ਨਹੀਂ ਹੁੰਦਾ ਹੈਗਾ।
ਪਰ ਮੋਦੀ ਦਾ ਕਹਿਣਾ ਮੈਂ ਕਿਸਾਨਾਂ ਦੇ ਨਾਲ ਆ, ਪਰ
ਨਾਲ ਨਹੀਂ ਹੈਗਾ, ਜੇ ਨਾਲ ਹੁੰਦਾ ਹੁਣ ਕਰ ਦਿੰਦਾ ਫੈਸਲਾ। ਉਹ ਤਾਂ ਮਾਰ ਕੇ ਜ਼ਿਮੀਂਦਾਰਾਂ ਨੂੰ ਉਹ ਆ, ਪਹਿਲਾਂ ਕਹਿੰਦਾ ਜੀਰੀ ਲਿਆ ਕੇ ਦੇਤੀ, ਜੀਰੀ ਲਾਓ, ਹੁਣ ਕਹਿੰਦਾ ਜੀਰੀਆਂ ਹਟਾਓ, ਮੰਡੀਆਂ ਚੱਕੋ ਕਹਿੰਦਾ।
ਹਾਂਜੀ, ਕਿੱਥੋਂ ਆਏ ਹੋ?
ਕਿੱਥੋਂ ਤੋਂ ਆਏ ਆ ਜੀ।
ਕਿਵੇਂ ਦੇਖਦੇ ਹੋ ਅੱਜ ਕਾਲ ਦਿੱਤੀ ਗਈ ਹੈ ਡੱਲੇਵਾਲ ਸਾਹਿਬ ਵੱਲੋਂ, ਮਰਨ ਵਰਤੇ ਬੈਠੇ ਨੇ, ਚਾਲੀ ਦਿਨ ਹੋ ਚੁੱਕੇ ਨੇ, ਜੂੰ ਨਹੀਂ ਸਰਕਰੀ ਕੇਂਦਰ ਦੇ ਉੱਤੇ?
ਕੋਈ ਨਹੀਂ ਸਰਕਰੀ ਜੂੰ ਜੀ, ਕੋਈ ਬਾਤ ਹੀ ਨਹੀਂ ਪੁੱਛ ਰਿਹਾ ਕੋਈ ਮੁਲਕ। ਹੁਣ ਇੰਨਾ ਜਨਤਾ ਆਈ ਜਾਂਦੀ ਹੈ, ਬਾਹਰੋਂ ਚੱਲੀ ਜਾਂਦੇ ਆ, ਤੋਰੀ ਆਈ ਜਾਂਦਾ, ਤੁਰੇ ਜਾਂਦਾ, ਜੱਟ ਜ਼ਿਮੀਂਦਾਰ ਪਰੇਸ਼ਾਨ ਕਰੀ ਜਾਂਦੇ, ਕੋਈ ਨਹੀਂ ਸੁਣ ਰਿਹਾ ਕਿਸੇ ਦੀ। ਇੰਨੀ ਜਨਤਾ ਦੁਖੀ ਹੋ ਰਹੀ ਹੈ, ਇੰਨੀ ਠੰਡ 'ਚ ਧੁੰਦ 'ਚ ਪਰੇਸ਼ਾਨ ਹੁੰਦੇ ਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਪਰ ਕੋਈ ਮੋਦੀ ਨੂੰ ਚਾਹੀਦਾ ਕਿਸੇ ਦੀ ਗੱਲਬਾਤ ਸੁਣਨ ਚਾਹੀਦੀ, ਜ਼ਿਮੀਂਦਾਰਾਂ ਦੀ ਗੱਲ ਸੁਣਨੀ ਚਾਹੀਦੀ ਉਹਨੂੰ।
ਸਿੱਧੂਪੁਰ ਜਿਹੜੀ ਕਿ ਕ੍ਰਾਂਤਕਾਰੀ ਦੇ ਜਥੇਬੰਦੀਆਂ ਆਈਆਂ ਨੇ, ਬਾਕੀ ਕਿਵੇਂ ਦੇਖਦੇ ਹੋ, ਉਗਰਾਹਾਂ ਜਥੇਬੰਦੀ ਵੀ ਨਹੀਂ ਆਈ, ਨਾ ਹੋਰ ਜਥੇਬੰਦੀ ਆ ਰਹੀਆਂ ਨੇ।
ਕਿਹਨੂੰ ਕਹਿ ਸਕਦੇ ਆ ਜੀ, ਅੱਡੋ ਅੱਡੀ ਕੋਈ ਅੱਡੋ ਅੱਡੀ ਮੂੰਹ ਹੋਏ ਵੇ ਵੀਰ ਸਾਰੇ, ਕੋਈ ਉਹਨੂੰ ਐ ਹੁੰਦਾ ਸਾਰੇ ਵੀ ਉਹਨੂੰ ਮੈਂ ਹੋਇਆ ਮੈਂ ਮੂਹਰੇ ਹੋਵਾਂ, ਉਹਨੂੰ ਐ ਮੈਂ ਮੂਹਰੇ ਹੋਵਾਂ, ਠੀਕ ਹੈ ਨਾ? ਹਰੇਕ ਚੌਧਰ ਭਾਲਦਾ।
ਪਰ ਕਿਸਾਨ ਤਾਂ ਇੱਕ ਨੇ ਨਾ।
ਕਿਸਾਨ ਇੱਕ ਹੀ, ਕਿਸਾਨ ਦੇ ਜਿਹੜੇ ਏਕਤਾ ਕਰਦੇ ਆ, ਏਕਤਾ ਨਾਲ ਤੁਰਦੇ ਨਹੀਂ ਕੋਈ, ਸਾਰੇ ਅੱਡੋ ਅੱਡੀ ਮੂੰਹ ਹੋਏ ਵੇ।
ਹੂੰ ਬਿਲਕੁਲ। ਤਾਂ ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤੇ, ਦੂਜੇ ਦੂਜੇ ਪਾਸੇ ਗੈਰ ਨੀਤਿਕ ਜਿਹੜੀ ਕਿ ਕਹਿ ਦਈਏ ਆਪਾਂ ਪਾਰਟੀਆਂ ਵੀ ਬੈਠੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਕਿ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਲਗਾਤਾਰ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੇ ਬਾਪੂ ਜੀ, ਕਿੱਥੋਂ ਆਏ ਹੋ?
ਫਤਿਹਗੜ੍ਹ ਛੰਨਾ।
ਕਿਵੇਂ ਦੇਖਦੇ ਹੋ, ਅੱਜ ਪਹੁੰਚੇ ਹੋਵੇ ਖਨੌਰੀ ਬਾਰਡਰ?
ਹਾਂ, ਕਈ ਵਾਰ ਆਲੇ ਜੀ ਖਨੌਰੀ ਬਾਰਡਰ ਚੱਲਦਾ ਹੀ ਰਹਿੰਦਾ ਕੰਮ।
ਹੂੰ। ਹੂੰ
ਹਾਂ, ਜ਼ਿਲ੍ਹਾ ਪਟਿਆਲਾ।
ਕੀ ਲੱਗਦਾ ਬਾਪੂ ਜੀ, ਕਿਸਾਨਾਂ ਦੀ ਗੱਲ ਦੱਬੀ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ?
ਦੱਬੀ ਜਾ ਰਹੀ ਹੈ, ਦੱਬੀ ਜਾ ਰਹੀ ਹੈ, ਧੱਕਾ ਕਰ ਰਹੀ ਹੈ ਸਰਕਾਰ।
ਹੂੰ
ਦੋਏ ਸਰਕਾਰਾਂ ਧੱਕਾ ਕਰ ਰਹੀਆਂ ਨੇ, ਪੰਜਾਬ ਵੀ ਸੈਂਟਰ ਵੀ। ਸੈਂਟਰ ਦਾ ਕਰਦੀ ਆ, ਪੰਜਾਬ ਵੀ ਨਾਲ ਲੱਗ ਗਿਆ।
ਹੂੰ ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੀ ਸੀ ਨਾਲ ਆ ਕਿਸਾਨਾਂ ਦੇ।
ਹਾਂਜੀ। ਕਾਨੂੰਨ ਨੇ ਨਾਲ।
ਹੂੰ
ਜੇ ਨਾਲ ਹੋਣ ਫਿਰ ਰੋਕ ਰਕਾਈ ਕਾਹਨੂੰ ਕਰਨਾ?
ਹੂੰ
ਆ ਜਿਹੜੀਆਂ ਰੋਕਾਂ ਕਰਦੇ ਨੇ ਤੋਂ ਤੋਂ ਆ ਜਿਹੜਾ ਆਲੇ ਦਾਲੇ ਲਾਉਂਦੇ ਨੇ ਫੋਰਸੇ ਕਾਹਤੋਂ ਲਾਉਂਦੇ ਨੇ?
ਹੂੰ ਹੂੰ
ਇਹ ਰਾ- ਮਹਾਰਾਜਾ ਪਟਿਆਲਾ ਤੀ ਨਾਲ, ਉਹਨੇ ਕਰੀ ਕੋਈ ਹੋਈ ਤੀ ਖੁੱਲ ਉਹਦੀ ਨਾਲ, ਇਹ ਨਹੀਂ ਨਾਲ ਹੈ।
ਹੂੰ ਹੂੰ ਹੂੰ
ਇਹ ਤਾਂ ਸੈਂਟਰ ਦੇ ਨਾਲ ਹੀ ਰਲੀ ਹੋਈ ਹੈ। ਕੋਈ ਗੱਲਬਾਤ ਹੈ ਦੋਵਾਂ ਦੀ।
ਦੋ ਜਥੇਬੰਦੀਆਂ ਨਾਲ ਹੈ, ਬਾਕੀ ਜਥੇਬੰਦੀਆਂ ਨਹੀਂ ਆ ਰਹੀਆਂ ਉਰੇ। ਹੂੰ ਕਿਹੜੀ ਜਥੇਬੰਦੀ ਹੈ ਜੀ ਤੁਹਾਡੀ ਨਾਲ?
ਡਕੌਂਦਾ ਜਥੇਬੰਦੀ ਦੇਖੋ, ਜਿਹੜੇ ਪ੍ਰਧਾਨ ਨੇ ਉਹ ਪ੍ਰਧਾਨਾਂ ਦਾ ਕੋਈ ਹੋਊ ਝਗੜਾ।
ਹੂੰ ਹੂੰ
ਅਸੀਂ ਸੰਗਤ ਸਾਰੀ ਨਾਲ ਆ, ਸਾਡੀਆਂ ਚਾਰ ਗੱਡੀਆਂ ਆਈਆਂ ਨੇ ਫਤਿਹਗੜ੍ਹ ਛੰਨਾ ਦੀਆਂ, ਨਾਲੇ ਲੰਗਰ ਲੈ ਕੇ ਆਇਆ ਤੇ ਨਾਲੇ ਚਾਰ ਗੱਡੀਆਂ ਨੇ, ਪੰਜਾਹ ਬੰਦੇ ਹੋਣਗੇ ਤਕਰੀਬਨ ਚਾਰੇ ਗੱਡੀਆਂ 'ਚ।
ਹੂੰ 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 ਹੂੰ
ਜਥੇਬੰਦੀਆਂ ਜਿਹੜੀ ਸੰਗਤ ਹੈ ਉਹ ਸਾਰੀ ਡੱਲੇਵਾਲ ਦੇ ਨਾਲ ਹੈ।
ਹੂੰ
ਮਤਲਬ ਪੰਜਾਬ ਦਾ ਬੱਚਾ ਬੱਚਾ ਨਾਲ ਹੈ।
ਬਿਲਕੁਲ।
ਵੈਸੇ ਤਾਂ ਭਾਰਤ ਦੇ ਹੀ ਕਿਸਾਨ ਮਜ਼ਦੂਰ ਸਭ ਨਾਲ ਹੈ ਇਹਦੇ।
ਹੂੰ
ਇਹਨੇ ਜਿਹੜਾ ਕੁਰਬਾਨੀ ਕਰੀ ਹੈ ਹੈ ਹੀ ਵੱਡੀ।
ਹੂੰ
ਇਹ ਤੇ ਨੌਵੇਂ ਪਾਤਸ਼ਾਹ ਦਿੱਲੀ ਨੂੰ ਗਏ ਤੇ ਉਹ ਕੰਮ ਇਹ ਨੌਵੇਂ ਪਾਤਸ਼ਾਹ ਵਾਲੀ ਲੀਹ ਫੜ ਕੇ ਦਿੱਲੀ ਨੂੰ ਜਾ ਰਹੇ ਨੇ।
ਹੂੰ ਹੂੰ
ਉਹੀ ਮੋਰਚਾ ਇਹਨਾਂ ਨੇ ਲਾਤਾ।
ਹੂੰ
ਉਹਨਾਂ ਨੇ ਧਰਮ ਬਚਾਉਣ ਵਾਸਤੇ ਲਾਤੀ, ਇਹਨਾਂ ਨੇ ਮਜ਼ਦੂਰਾਂ ਦਾ ਹੱਕ ਸੱਚ ਪਿੱਛੇ ਲਾਤਾ ਜੀਵਨ।
ਹੂੰ। ਕੀ ਲੱਗਦਾ ਵਾ ਬਾਪੂ ਜੀ, ਅ, ਲਗਾਤਾਰ ਚਾਲੀ ਦਿਨ ਦਾ ਹੋ ਚੁੱਕੇ ਨੇ ਅੱਜ, ਪਰ ਕੇਂਦਰ ਸੁਣ ਨਹੀਂ ਰਹੀ ਗੱਲਾਂ ਹਲੇ ਵੀ।
ਇਹ ਸੁਣੂਗੀ, ਪਹਿਲਾਂ ਵੀ ਤਾਂ ਕਿੰਨਾ ਚਿਰ ਬੈਠਿਆ ਦਿੱਲੀ।
ਹੂੰ
ਦਿੱਲੀ ਪਹਿਲਾਂ ਵੀ ਕਿੰਨਾ ਚਿਰ ਬੈਠਿਆ, ਹੁਣ ਵੀ ਹੈ ਉਹ ਇਹਨਾਂ ਨੂੰ ਆਦਤ ਬਣੀ ਹੋਈ ਹੈ ਜਿਹੜੀ ਉਹ ਪੂਰੀ ਕਰਕੇ ਅੱਜ ਹੁਣ ਸੰਗਤ ਦੇਖ ਲੈਣੇ। ਪਹਿਲਾਂ ਨੂੰ ਐ ਤੀ ਵੀ ਪਤਾ ਨਹੀਂ ਇਹ ਇਕੱਲੇ ਹੀ ਨੇ, ਦੋ ਪਾਰਟੀਆਂ ਨੇ।
ਹੂੰ
ਬਾਕੀ ਹੁਣ ਅੱਜ ਪਤਾ ਲੱਗ ਜੂਗਾ ਵੀ ਪਾਰਟੀਆਂ ਤਾਂ ਸਾਰੀ ਨੇ, ਇਹ ਤਾਂ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਕੋਈ ਇਹਨਾਂ ਦਾ ਆਪ ਚ ਮਾੜਾ ਮੋਟਾ।
ਹੂੰ
ਬਾਕੀ ਸੰਗਤ ਹੈ ਜਿਹੜੀ ਉਹ ਤਾਂ ਸਾਰੀ ਨਾਲ।
ਪ੍ਰਧਾਨ ਕਿਉਂ ਲੜੀ ਜਾਂਦੇ ਆ? ਕਿਉਂਕਿ ਪ੍ਰਧਾਨਾਂ ਵੀ ਨਾਲ ਹੋਣਾ ਚਾਹੀਦਾ ਹੈ।
ਇਹਨਾਂ ਇਹਨਾਂ ਦੀਆਂ ਇਹ ਜਾਣਨਾ ਆਪਾਂ ਨੂੰ ਇਹਨਾਂ ਬਾਰੇ ਤਾਂ ਪਤਾ ਨਹੀਂ ਹੈ ਵੀ ਕਾਹਤੋਂ ਆਪਸ ਚ ਝਗੜਦੇ ਨੇ, ਤੁਰਨਾ ਚਾਹੀਦਾ ਹੈ।
ਹੂੰ
ਵੈਸੇ ਅਸੀਂ ਤਾਂ ਕਹਿੰਦੇ ਰਹਿੰਦੇ ਹਾਂ ਭਾਈ ਤੁਰੋ, ਜਾਂਦੇ ਕਿਉਂ ਨਹੀਂ?
ਹੂੰ
ਨਹੀਂ ਜਾਂਦੇ ਤਾਂ ਅਸੀਂ ਤਾਂ ਦੇਖੋ ਹੱਥ 'ਚ ਝੰਡਾ ਵੀ ਹੈ ਤੇ ਆਪ ਵੀ ਹਾਜ਼ਰ ਖੜਿਆ।
ਹੂੰ
ਮੇਰਾ ਤਾਂ ਕਾਫੀ ਗੇੜੇ ਲੱਗੇ, ਆਉਂਦਾ ਹੀ ਰਹਿਣਾ ਮੈਂ ਤਾਂ।
ਹੂੰ ਜੀ।
ਹਾਂ।
ਠੀਕ ਹੈ ਜੀ, ਧੰਨਵਾਦ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਆ ਵੀ ਕਿਸਾਨ ਹਰ ਇੱਕ ਨਾਲ ਹੈ।